ਅੱਜ ਮਿੱਤਰੋ ਮੋਗੇ ਮੰਡੀ ਤੇ ਖੜੇ ਆ, ਤੁਹਾਡੇ ਵਾਸਤੇ tractor ਲੈ ਕੇ ਆਏ ਆ ਜੀ। ਸਵਰਾਜ 855 tractor ਆ, ਮਾਲਕ ਆਪਣੇ ਕੋਲੇ ਆ, ਲੈਨੇ ਜਾਣਕਾਰੀ। ਕੀ ਹਾਲ ਆ ਬਾਈ?
ਵਧੀਆ ਬਾਈ, ਤੁਸੀਂ ਦੱਸੋ?
ਠੀਕ ਠਾਕ?
ਹਾਂਜੀ।
ਸਭ ਤੋਂ ਪਹਿਲਾਂ ਬਾਈ 855 ਇਹ ਮਾਡਲ ਕਿਹੜਾ?
ਇਹ 855 ਬਾਈ 98 ਮਾਡਲ ਆ।
ਠੀਕ ਆ, 1998 ਮਾਡਲ ਆ, ਨੰਬਰ ਪੰਜਾਬ ਆ।
ਨੰਬਰ ਪੰਜਾਬ ਆ ਵੀਰੇ।
ਠੀਕ ਆ, ਪੰਜਾਬ ਦਾ tractor ਦਾ ਨੰਬਰ ਆ।
ਹਾਂ,
ਗੱਲ ਕਰੀਏ ਬਾਈ ਰੰਗ ਪੇਂਟ ਦੀ, ਆ ਸਾਰਾ Show ਸ਼ੂ ਦਾ ਰੀਜਨਲ ਆ ਰੰਗ ਪੇਂਟ ਬਾਈ।
ਰੰਗ ਪੇਂਟ ਰੀਜਨਲ ਆ ਵੀਰੇ ਸਾਰਾ A to Z। ਹਾਂ, ਰੀਜਨਲ ਇੰਜਨ ਗੇਅਰ ਦੀ ਆਪਣੀ ਗਾਰੰਟੀ ਹੈ tractor ਦੀ।
ਇੰਜਨ ਗੇਅਰ ਦੀ ਪੂਰੀ ਗਾਰੰਟੀ, ਅਗਲਾ ਵਾਹ ਕੇ ਸੌਦਾ ਲਾ ਲੇ।
ਹਾਂ, ਵਾਹ ਕੇ ਸੌਦਾ ਲਾ ਲੇ ਫੇਰ। ਹਾਂ, ਟਾਇਰ ਵੀਰੇ ਗੁੱਡੀਅਰ ਕੰਪਨੀ ਦੇ ਪਿਛਲੇ ਹੈਗੇ 60 ਪੈਸੇ ਪਏ, ਮੂਹਰਲੇ ਅੱਧੇ ਵਾਂਗੂ ਆ।
ਠੀਕ ਆ, ਟਾਇਰਾਂ ਦੀ ਗੱਲ ਕਰੀਏ, ਠੀਕ ਆ, ਮੂਹਰਲੇ ਅੱਧੇ ਆ, ਮਗਰਲੇ 60 ਪੈਸੇ ਆ, ਵੀ ਕੰਮ ਦਿੰਦੇ ਆ ਹਜੇ।
ਹਾਂ, ਕੰਮ ਦਿੰਦੇ ਜਿਵੇਂ ਕਹਿ ਦਈਏ ਖੇਤੀਬਾੜੀ ਤੇ।
ਠੀਕ ਆ, tractor ਦੇ ਨਾਲ ਸਮਾਨ ਬਾਈ ਪੂਰਾ ਕਰਕੇ ਦਿਓਗੇ?
ਸਮਾਨ ਵੀਰੇ ਪੂਰਾ ਸਾਰਾ। ਹਾਂ, 6 ਝਰੀ ਆ।
6 ਝਰੀ ਆ, 540 ਚੱਕਰ ਕਰਾਏ ਵੇ ਆ ਕਿ ਕਰਾਏ ਵੇ ਆ ਕਿ ਰੀਨ ਵਾਲਾ?
ਇਹ ਵੀਰੇ ਰੀਜਨਲ ਹੋਊਗੇ,
ਠੀਕ ਆ, ਕਿਰਲੋਸਕਰ ਇੰਜਣ ਆ ਬਾਈ।
ਕਿਰਲੋਸਕਰ ਇੰਜਨ ਵਾਲਾ ਵੀ ਇਹ ਪੂਨੇ ਵਾਲਾ ਵੱਜਦਾ ਜਿਹੜਾ ਉਹ tractor.
ਠੀਕ ਆ, ਠੀਕ ਆ ਬਾਈ, ਵੀ ਛੋਟੇ ਜ਼ਿਮੀਂਦਾਰਾਂ ਤੇ ਵਧੀਆ ਪੰਜਾਂ ਚਾਰਾਂ ਕਿੱਲਿਆਂ ਦੀ ਵਾਹੀ ਵਾਸਤੇ।
ਹਾਂ, ਮਰਦਾ ਨਹੀਂ ਵੀਰੇ। ਹਾਂ,
ਡਿਮਾਂਡ ਦੀ ਗੱਲ ਕਰੀਏ ਬਾਈ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
1,90,000 ਰੁਪਏ ਵੀਰੇ, 15,000 ਰੁਪਏ ਦਾ ਮਾਨਤਾਨ ਕਰ ਦਾਂਗੇ।
ਠੀਕ ਆ ਬਾਈ, ਇਹ ਕਿਹੜੇ ਪਿੰਡ ਵਿਕਾਊ ਆ?
ਇਹ ਰੋਡੇ ਪਿੰਡ ਵੀਰੇ,
ਪਿੰਡ ਰੋਡ ਆ, ਜ਼ਿਲ੍ਹਾ ਕਿਹੜਾ ਪੈਂਦਾ? ਮੋਗਾ।
ਜ਼ਿਲ੍ਹਾ ਮੋਗਾ। ਹਾਂਜੀ, 9855525026।
ਤੇ ਨੰਬਰ ਬੋਲਨੀ ਬਾਈ। ਠੀਕ ਆ, ਨੰਬਰ ਸਕਰੀਨ ਤੇ ਚੱਲੀ ਜਾਂਦਾ ਜੀ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।